Lottery ਇੱਕ ਅਜਿਹਾ ਖੇਲ ਹੈ ਜਿਸ ਦੇ ਵਿੱਚ ਲੋਕ ਆਪਣੀ ਕਿਸਮਤ ਅਜ਼ਮਾਉਂਦੇ ਨੇ ਅਤੇ ਇਨਾਮ ਜਿੱਤਦੇ ਨੇ। ਕੁਝ ਲੋਕਾਂ ਦੀ ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ ਤੇ ਉਹ ਕਰੋੜਾਂ ਰੁਪਏ ਜਿੱਤਦੇ ਨੇ, ਕੁਝ ਲੋਕ ਲੱਖਾਂ, ਕੁਝ ਲੋਕ ਹਜ਼ਾਰਾਂ ਰੁਪਏ ਜਿੱਤਦੇ ਨੇ। ਇਸ ਖੇਡ ਦੇ ਵਿੱਚ ਲੋਕ ਆਪਣੀ ਕਿਸਮਤ ਅਜ਼ਮਾਉਂਦੇ ਨੇ, ਆਪਣੇ ਆਪ ਨੂੰ ਪਰਖਦੇ ਨੇ ਅਤੇ ਲੋਕ ਜੋ ਕਿ ਇਸ ਨੂੰ ਕਾਫੀ ਜ਼ਿਆਦਾ ਦਿਲ ਪਰਚਾਵੇ ਦਾ ਸਾਧਨ ਮੰਨ ਕੇ ਜੋ ਕਿ ਖੇਡਦੇ ਨੇ। ਸੋ ਇਸ ਦੇ ਵਿੱਚ ਕੁਝ ਲੋਕ ਜੋ ਕਿ ਲਾਲਚ ਦੇ ਚੱਕਰਾਂ ਦੇ ਵਿੱਚ ਆ ਕੇ ਆਪਣਾ ਜੋ ਕਿ ਨੁਕਸਾਨ ਕਰਾ ਬੈਠਦੇ ਨੇ ਪੈਸਿਆਂ ਦਾ, ਉਹਨਾਂ ਲੋਕਾਂ ਦੇ ਲਈ ਇਹ ਖਾਸ ਵੀਡੀਓ ਜ਼ਰੂਰ ਇੱਕ ਵਾਰ ਸੁਣਿਓ, ਕਿਉਂਕਿ Punjab ਦੇ ਵਿੱਚ Lottery ਦੇ ਕਈ ਵੱਡੇ ਏਜੰਸੀਆਂ ਨੇ, ਕਈ ਵੱਡੇ Lottery ਵਿਕਰੇਤਾ ਨੇ ਜਿਨ੍ਹਾਂ ਦਾ ਨਾਮ ਵਰਤਿਆ ਜਾਂਦਾ ਹੈ, ਜਿਨ੍ਹਾਂ ਦਾ ਨਾਮ ਵਰਤ ਕੇ ਦੂਸਰੇ ਸੂਬਿਆਂ ਦੇ ਵਿੱਚ ਬੈਠੇ ਚਾਲਸਾਜ਼ ਜੋ ਕਿ ਜੋ ਧੋਖਾਧੜੀ ਦੇ ਲਈ ਐਕਟੀਵੇਟ ਰਹਿੰਦੇ ਨੇ। ਸੋ ਇਹਨਾਂ ਚਾਲਸਾਜ਼ਾਂ ਦੇ ਵੱਲੋਂ Punjab ਦੇ ਵਿੱਚ ਜੋ ਕਿ ਕਈ ਨਾਮੀ ਕੰਪਨੀਆਂ ਨੇ, ਜੋ ਕਿ Lottery ਵਿਕਰੇਤਾ ਨੇ, ਜਿਨ੍ਹਾਂ ਦਾ ਨਾਮ ਹੈ ਦੁਰਵਰਤੋਂ ਕੀਤੀ ਜਾਂਦੀ ਹੈ, ਲੋਕਾਂ ਦੇ ਵਿੱਚ ਬਣੇ ਉਹਨਾਂ ਦੇ ਭਰੋਸੇ ਦੀ ਦੁਰਵਰਤੋਂ ਕੀਤੀ ਜਾਂਦੀ ਹੈ। ਅਕਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਕੁਝ ਲੋਕ ਜੋ ਕਿ ਨਾਮੀ ਕੰਪਨੀਆਂ ਦੇ ਨਾਮ ਤੋਂ fake social media account, fake WhatsApp number ਜੋ ਕਿ ਬਣਾ ਲੈਂਦੇ ਨੇ, YouTube channel fake ਬਣਾ ਲੈਂਦੇ ਨੇ ਅਤੇ ਉਸ ਦੇ ਉੱਤੇ ਫੋਟੋ ਲਗਾ ਕੇ ਕਿਸੇ ਨਾਮਚੀਨ ਕੰਪਨੀ ਦੀ ਲੋਕਾਂ ਨੂੰ ਕਹਿੰਦੇ ਨੇ ਕਿ ਟਿਕਟ ਸਾਡੇ ਕੋਲੋਂ ਖਰੀਦੋ, ਜਿਸ ਤੋਂ ਬਾਅਦ ਲੋਕ ਹੈ ਜੋ ਕਿ ਸਿਰਫ ਫੋਟੋ ਦੇਖ ਕੇ ਵਿਸ਼ਵਾਸ ਕਰ ਬੈਠਦੇ ਨੇ ਤੇ ਕਿਸੇ ਤਰ੍ਹਾਂ ਦੀ ਜਾਣਕਾਰੀ ਹਾਸਲ ਨਹੀਂ ਕਰਦੇ ਤੇ ਲੋਕਾਂ ਨੂੰ ਪੈਸੇ ਦੇ ਬੈਠਦੇ ਨੇ। ਅਜਿਹਾ ਕੋਈ ਵੀ ਜੋ ਕਿ ਵਿਅਕਤੀ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕਿ ਉਹ ਫਰੋਡ ਹੈ, ਜੇਕਰ ਉਹ ਤੁਹਾਨੂੰ ਖੁਦ ਅਪਰੋਚ ਕਰ ਰਿਹਾ ਹੈ ਕਿ ਸਾਡੇ ਕੋਲੋਂ ਟਿਕਟ ਖਰੀਦੋ, ਤਾਂ ਅਜਿਹੀ ਸਥਿਤੀ ਦੇ ਵਿੱਚ ਇਹ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਕਿ ਉਹ ਫਰੋਡ ਹੋ ਸਕਦਾ ਹੈ, ਕਿਉਂਕਿ ਅਕਸਰ Lottery ਵਿਕਰੇਤਾ ਕੋਈ ਵੀ ਕੰਪਨੀ ਹੋਵੇ, ਉਸ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਖੁਦ ਕਸਟਮਰਾਂ ਨੂੰ ਲੱਭੇ ਅਤੇ ਉਹਨਾਂ ਨੂੰ ਫੋਨ, ਮੈਸੇਜ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਅਪਰੋਚ ਕਰੇ ਅਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਸਮਾਂ ਕੱਢੇ। ਹਰ ਕਿਸੇ ਦੀ ਵਿਅਸਤ ਜ਼ਿੰਦਗੀ ਹੈ। Lottery ਵਿਕਰੇਤਾ ਕਦੇ ਵੀ ਸਿੱਧੇ ਤੌਰ ਤੇ ਤੁਹਾਨੂੰ ਇਹ ਨਹੀਂ ਕਹਿੰਦਾ ਫੋਨ ਕਰਕੇ ਕਿ ਸਾਡੇ ਤੋਂ Lottery ਖਰੀਦੋ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਕਦੇ ਵੀ ਆਪਣੇ ਆਪ ਨੂੰ ਜੇਕਰ ਮਹਿਸੂਸ ਕਰਦੇ ਹੋ ਤਾਂ ਇਹ ਸੰਭਾਵਨਾ ਵੱਧ ਜਾਂਦੀ ਹੈ ਕਿ ਤੁਹਾਡੇ ਨਾਲ ਠੱਗੀ ਹੋਣ ਵਾਲੀ ਹੈ। ਸੋ ਦੱਸ ਦਈਏ ਕਿ ਕੁਝ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਵਿੱਚ ਕਿ ਜੋ ਕੁਝ Punjab ਦੀਆਂ, ਲੁਧਿਆਣੇ ਦੀਆਂ ਨਾਮਚੀਨ Lottery ਕੰਪਨੀਆਂ ਨੇ, Lottery ਜੋ ਵਿਕਰੇਤਾ ਨੇ, ਉਹਨਾਂ ਦਾ ਨਾਮ ਹੈ ਜੋ ਕਿ ਵਰਤ ਕੇ ਸੋਸ਼ਲ ਮੀਡੀਆ ਦੇ ਉੱਤੇ, WhatsApp ਦੇ ਉੱਤੇ ਲੋਕਾਂ ਨੂੰ ਮੈਸੇਜ ਭੇਜੇ ਜਾਂਦੇ ਨੇ ਕਿ Lottery ਟਿਕਟ ਸਾਡੇ ਤੋਂ ਖਰੀਦੋ, ਅਤੇ ਜਦ Lottery ਟਿਕਟ ਵਿਅਕਤੀ ਖਰੀਦ ਲੈਂਦੇ ਨੇ ਤੇ ਉਹਨਾਂ ਨੂੰ WhatsApp ਦੇ ਉੱਤੇ ਇੱਕ ਨਕਲੀ ਟਿਕਟ ਬਣਾ ਕੇ ਭੇਜ ਦਿੱਤੀ ਜਾਂਦੀ ਹੈ। ਇਹ ਟਿਕਟ ਜੋ ਕਿ ਦੇਖਣ ਦੇ ਵਿੱਚ ਅਸਲ ਵਰਗੀ ਹੁੰਦੀ ਹੈ, ਪਰ ਉਸ ਦੀ ਇੱਕ ਬਿਹਤਰੀਨ ਕਾਪੀ ਬਣਾਈ ਗਈ ਹੁੰਦੀ ਹੈ, ਇੱਕ ਨਕਲੀ ਹੈ ਜੋ ਕਿ ਉਮਦਾ ਕਾਪੀ ਨੂੰ ਪੁਨਹ ਨਕਲ ਕੀਤੀ ਹੁੰਦੀ ਹੈ, ਜਿਸ ਦੀ ਪਹਿਚਾਣ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਕਰ ਸਕਦੇ ਹੋ। ਸਭ ਤੋਂ ਪਹਿਲਾਂ ਉਸ Lottery ਟਿਕਟ ਦੇ ਉੱਤੇ ਲਿਖੇ ਹੋਏ ਨੰਬਰ ਹਮੇਸ਼ਾ ਅਲੱਗ ਹੁੰਦੇ ਨੇ।
ਫੋਟੋ ਤੇ ਕਦੇ ਵੀ ਤੁਹਾਨੂੰ ਇਨਾਮ ਨਹੀਂ ਦਿੱਤਾ ਜਾਵੇਗਾ। ਇਸ ਕਰਕੇ ਕਦੇ ਵੀ ਉਸ Lottery ਟਿਕਟ ਜੋ ਕਿ ਤੁਹਾਡੇ WhatsApp ਦੇ ਵਿੱਚ ਹੈ, ਉਸ ਦੇ ਉੱਤੇ ਇਨਾਮ ਤੁਹਾਨੂੰ ਕਦੇ ਵੀ ਨਹੀਂ ਮਿਲੇਗਾ। ਇਨਾਮ ਲੈਣ ਦੇ ਲਈ Lottery ਟਿਕਟ ਤੁਹਾਡੇ ਹੱਥ 'ਚ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਕੋਈ ਵਿਅਕਤੀ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ Lottery ਟਿਕਟ ਸਾਡੇ ਤੋਂ ਖਰੀਦੋ ਅਤੇ ਖਰੀਦਣ ਤੋਂ ਬਾਅਦ ਤੁਹਾਨੂੰ ਕਹਿੰਦਾ ਹੈ ਕਿ ਉਹ ਤੁਹਾਨੂੰ Lottery ਟਿਕਟ ਨਹੀਂ ਭੇਜੇਗਾ, ਤਾਂ ਤੁਸੀਂ ਇਸ ਨੂੰ ਸਮਝ ਜਾਓ ਕਿ ਤੁਹਾਡੇ ਨਾਲ ਫਰਾਡ ਹੋ ਗਿਆ ਹੈ। ਇਸ ਦੇ ਨਾਲ ਜੋ ਕਿ ਫਰਾਡ ਦੇ ਹੋਰ ਵੀ ਕਈ ਤਰੀਕੇ ਨੇ ਜਾਲਸਾਜ਼ਾਂ ਦੇ ਵੱਲੋਂ ਅਪਣਾਏ ਜਾਂਦੇ ਨੇ, ਜਿਸ ਦੇ ਵਿੱਚ ਕਿ ਜੋ ਤੁਹਾਨੂੰ ਕਿਹਾ ਜਾਂਦਾ ਕਿ ਤੁਹਾਡਾ ਇਨਾਮ ਲੱਗ ਗਿਆ, ਇੱਕ ਨਕਲੀ Lottery ਦਾ ਰਿਜ਼ਲਟ, ਨਤੀਜੇ ਨੇ ਬਣਾ ਕੇ ਤੁਹਾਨੂੰ WhatsApp ਦੇ ਉੱਤੇ ਭੇਜ ਦਿੱਤੇ ਜਾਂਦੇ ਨੇ ਤੇ ਤੁਹਾਡੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ। Lottery ਦਾ ਇਨਾਮ ਜਿੱਤਣ ਵਾਲੇ ਸ਼ਖਸ ਦੇ ਕੋਲ Lottery ਦੀ ਟਿਕਟ ਹੋਣਾ ਲਾਜ਼ਮੀ ਹੈ। Lottery ਦਾ ਇਨਾਮ ਜਿੱਤੇ ਹੋਏ ਸ਼ਖਸ ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਮਨੀ ਹੈ ਨਹੀਂ ਲਿੱਤੀ ਜਾਂਦੀ ਹੈ। Lottery ਦਾ ਜੇਕਰ ਕੋਈ ਸ਼ਖਸ ਇਨਾਮ ਜਿੱਤਿਆ ਹੋਇਆ ਤਾਂ ਉਸ ਦੀ ਇਨਾਮ ਦੀ ਰਾਸ਼ੀ ਉਸ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ ਅਤੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਨ ਦੇ ਲਈ ਉਸ ਨੂੰ ਕੋਈ ਵੀ ਅਤਿਰਿਕਤ ਸ਼ੁਲਕ ਨਹੀਂ ਦੇਣਾ ਹੁੰਦਾ ਹੈ। ਕਾਫੀ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ ਔਰ ਕੋਸ਼ਿਸ਼ ਹਮੇਸ਼ਾ ਹੀ ਕੀਤੀ ਜਾਵੇ ਕਿ ਜੇਕਰ ਤੁਸੀਂ Lottery ਖਰੀਦਣੀ ਚਾਹੁੰਦੇ ਹੋ ਤਾਂ ਖੁਦ ਕਿਸੇ ਵੀ Lottery ਦੇ ਸਟਾਲ ਦੇ ਉੱਤੇ ਜਾ ਕੇ ਤੁਸੀਂ ਜੋ ਕਿ ਟਿਕਟ ਖਰੀਦ ਸਕਦੇ ਹੋ, ਨਾ ਕਿ ਆਨਲਾਈਨ ਖਰੀਦਦਾਰੀ ਦੇ ਵਿੱਚ ਵਿਸ਼ਵਾਸ ਕਰਕੇ ਤੁਸੀਂ ਲੋਕਾਂ ਦੇ ਜਾਲਸਾਜ਼ੇ ਦੇ ਵਿੱਚ ਫਸ ਸਕਦੇ ਹੋ। ਸੋ ਦੱਸ ਦਈਏ ਕਿ Lottery ਖਰੀਦਣ ਤੋਂ ਬਾਅਦ ਅਕਸਰ ਇਹ ਚੀਜ਼ ਜ਼ਰੂਰ ਮਿਲਾਇਓ ਕਿ ਸਰਕਾਰ ਦੇ ਵੱਲੋਂ ਡਰਾਅ ਹੈ ਜੋ ਕਿ ਤੁਹਾਡੇ Lottery ਟਿਕਟ ਦੇ ਨਾਲ ਮੈਚ ਹੋ ਰਿਹਾ ਹੈ। ਆਉਣ ਵਾਲੇ ਡਰਾਅ ਦੀ ਜਾਣਕਾਰੀ ਤੁਹਾਨੂੰ ਹੋਣੀ ਜ਼ਰੂਰੀ ਹੈ। ਜੇਕਰ ਤੁਹਾਨੂੰ ਜਾਣਕਾਰੀ ਨਹੀਂ ਹੈ ਤਾਂ ਕਿਸੇ ਵੀ ਨਜ਼ਦੀਕੀ Lottery ਸਟਾਲ ਦੇ ਉੱਤੇ ਜਾ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ ਅਤੇ ਉੱਥੋਂ ਹੀ ਟਿਕਟ ਖਰੀਦ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਕੋਈ ਵੀ ਅਜਿਹੀ ਗੱਲ ਨਹੀਂ ਹੈ ਕਿ Lottery ਦੀ ਇਨਾਮ ਕੁਝ ਵਿਸ਼ੇਸ਼ ਬੰਦਿਆਂ ਦਾ ਹੀ ਨਿਕਲੇਗਾ। Lottery ਦਾ ਇਨਾਮ ਕਿਸੇ ਦਾ ਵੀ ਨਿਕਲ ਸਕਦਾ ਹੈ। ਇਹ ਇੱਕ ਕਿਸਮਤ ਦੀ ਖੇਡ ਹੈ। ਜੇਕਰ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇ ਤਾਂ ਤੁਸੀਂ ਇਨਾਮ ਜਿੱਤ ਸਕਦੇ ਹੋ, ਪਰ ਇਸ ਦੇ ਵਿੱਚ ਤੁਹਾਨੂੰ ਲਾਲਚ ਕਰਨ ਦੀ ਜ਼ਰੂਰਤ ਨਹੀਂ ਹੈ। ਵੱਧ ਟਿਕਟਾਂ ਖਰੀਦਣੀਆਂ ਇੱਕ ਮਾੜੀ ਆਦਤ ਸਾਬਤ ਹੋ ਸਕਦੀ ਹੈ। ਆਨਲਾਈਨ ਟਿਕਟਾਂ ਖਰੀਦਣਾ ਇੱਕ ਮਾੜੀ ਆਦਤ ਸਾਬਤ ਹੋ ਸਕਦੀ ਹੈ, ਜਿਸ ਕਰਕੇ ਕਿ ਤੁਸੀਂ ਆਪਣੇ ਪੈਸਿਆਂ ਦਾ ਨੁਕਸਾਨ ਹੈ ਜੋ ਕਿ ਕਰਵਾ ਲਵੋਗੇ।